ਗੁਰੂ ਪਿਆਰੀ ਸਾਧ ਸੰਗਤ ਜੀ, ਸਾਰੇ ਗੱਜ ਵੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਹੈ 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 ਸਭ ਜਗ ਭਇਓ, ਜੈ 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 ਸੁਰਲੋਕ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸ਼ਹੀਦੀ ਹੋਈ, ਸੰਸਾਰ ਦੇ ਲੋਕਾਂ ਨੇ ਕਿਹਾ ਬਹੁਤ ਮਾੜਾ ਹੋਇਆ, ਸਾਰੇ ਪਾਸੇ ਹਾਹਾਕਾਰ ਮਚੀ। ਪਰ ਗੁਰੂ ਸਾਹਿਬ ਕਹਿੰਦੇ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚਖੰਡ ਜਾ ਰਹੇ ਸੀ ਤਾਂ ਦੇਵੀ ਦੇਵਤਿਆਂ ਨੇ ਫੁੱਲਾਂ ਦੀ ਵਰਖਾ ਕੀਤੀ ਤੇ ਆਖਿਆ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਆਪ ਧੰਨ ਹੋ, ਧੰਨ ਹੋ। ਜਿਸ ਕਾਰਜ ਲਈ ਪ੍ਰਮਾਤਮਾ ਨੇ ਆਪ ਜੀ ਨੂੰ ਸੰਸਾਰ 'ਚ ਭੇਜਿਆ ਸੀ, ਆਪ ਜੀ ਉਹ ਕਾਰਜ ਕਰਕੇ ਆਏ ਹੋ। ਸੋ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ, ਆਪਾਂ ਸਾਢੇ ਤਿੰਨ ਸੌ ਸਾਲਾਂ ਉਹਨਾਂ ਦਾ ਸ਼ਹੀਦੀ ਪੁਰਬ ਮਨਾ ਰਹੇ ਹਾਂ। ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਦਾ ਦੇਣ ਨਹੀਂ ਦਿੱਤਾ ਜਾ ਸਕਦਾ। ਸਭ ਤੋਂ ਪਹਿਲਾਂ ਤੇ ਜਿਹੜੇ ਹਿੰਦੂ ਵੀਰ ਹੈ, ਅਸਲ ਇਹ ਦਿਨ ਉਹਨਾਂ ਨੂੰ ਮਨਾਉਣੇ ਚਾਹੀਦੇ ਹੈ। ਕਿਉਂ? ਜੇਕਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਸ਼ਹੀਦੀ ਨਾ ਦਿੰਦੇ ਤਾਂ ਸਾਧ ਸੰਗਤ ਜੀ, ਸੰਸਾਰ ਸਾਡੇ ਹਿੰਦੁਸਤਾਨ ਦੇ ਵਿੱਚ ਹਿੰਦੂ ਨਹੀਂ ਸੀ ਰਹਿਣੇ। ਕਿਸੇ ਮੰਦਰ ਗੁਰਦੁਆਰੇ ਦੇ ਵਿੱਚ ਟੱਲ, ਮੰਦਰ 'ਚ ਟੱਲ ਨਹੀਂ ਸੀ ਵੱਜਣਾ। ਅਕਾਲ। ਇਹ ਜੇਕਰ ਅੱਜ ਟੱਲ ਵੱਜ ਰਹੇ ਆ ਤੇ ਇਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਕਿਰਪਾ ਦੇ ਨਾਲ ਹੈ। ਜੇ ਅੱਜ ਉਹਨਾਂ ਦੇ ਮੰਦਰਾਂ ਦੇ ਵਿੱਚ ਜੋਤਾਂ ਜਗ ਰਹੀਆਂ, ਇਹ ਨਾ ਸਮਝ ਲਓ ਵੀ ਮੰਦਰ ਦੀ ਜਿਹੜੀ ਜੋਤ ਜਗ ਰਹੀ ਆ ਉਹਦੇ ਵਿੱਚ ਤੇਲ ਪਾਇਆ ਜਾ ਰਿਹਾ, ਉਹਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਆਪਣਾ ਖੂਨ ਪਾਇਆ। ਜੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸ਼ਹੀਦੀ ਨਾ ਦਿੰਦੇ, ਇਹ ਹਿੰਦੁਸਤਾਨ ਦਾ ਨਾਂ ਹੀ ਖਤਮ ਹੋ ਜਾਣਾ ਸੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ, ਦੇਖੋ ਸੰਸਾਰ ਦੇ ਵਿੱਚ ਅਜੇ ਤੱਕ ਕੋਈ ਹੋਇਆ ਨਹੀਂ, ਨੌ ਸਾਲ ਦਾ ਬੱਚਾ ਕਹੇ ਪਿਤਾ ਜੀ ਤੁਸੀਂ ਤੁਸੀਂ ਆਪ ਜਾਓ, ਤੁਸੀਂ ਇਹਨਾਂ ਵਾਸਤੇ ਸ਼ਹੀਦੀ ਦਿਓ। ਕੋਈ ਆਪਣੇ ਪਿਓ ਨੂੰ ਤੋਰ ਕੇ ਰਾਜੀ ਨਹੀਂ। ਸੰਸਾਰ 'ਚ ਨਾ ਹੁਣ ਤੱਕ ਹੋਇਆ ਨਾ ਹੋਣਾ। ਜਿਹੜਾ ਕਿਸੇ ਵਾਸਤੇ ਸਭ ਤੋਂ ਵੱਡਾ ਪਰਉਪਕਾਰ ਹੁੰਦਾ, ਕਿਸੇ ਵਾਸਤੇ ਆਪਾਂ ਜੋ ਕੁਛ ਕਰਦੇ ਆ, ਤਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਤਾਂ ਹੀ ਕਹਿੰਦੇ ਆ, ਤੇਗ ਬਹਾਦਰ ਹਿੰਦ ਦੀ ਚਾਦਰ, ਸਾਰਿਆਂ ਨੂੰ ਆਪਣੀ ਚਾਦਰ ਦੇ ਵਿੱਚ ਲੈ ਕੇ ਮਹਾਰਾਜ ਨੇ ਬਚਾ ਲਿਆ। ਪਤਾ ਨਹੀਂ ਕਿੱਦਾਂ ਦੇ ਹਾਲਾਤ ਹੋਣੇ ਸੀ। ਇਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਦੋਂ ਸ਼ਹੀਦੀ ਦੇਣ ਵਾਸਤੇ ਸ਼ਹਿਨਸ਼ਾਹ ਚੱਲੇ ਅਨੰਦਪੁਰ ਸਾਹਿਬ, ਤੇ ਮਾਤਾ ਜੀ ਪੁੱਛਦੇ ਆ, ਪੁੱਤਰ ਜੀ, ਫਿਰ ਕਦੋਂ ਆਓਗੇ ਆਪ ਜੀ? ਫਿਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਆ, ਮਾਤਾ ਜੀ ਤੁਸੀਂ ਆਪਣੇ ਵੱਲੋਂ ਕੋਈ ਵਚਨ ਕਰੋ, ਕੋਈ ਵਚਨ ਕਰੋ। ਪਹਿਲਾਂ ਤਾਂ ਮਾਤਾ ਜੀ ਚੁੱਪ ਰਹੇ, ਕਹਿਣ ਲੱਗੇ ਮਾਤਾ ਜੀ ਸਾਡਾ ਦੂਜਾ ਵਚਨ ਹੈ, ਆਪ ਜੀ ਕੋਈ ਵਚਨ ਕਰੋ। ਚੁੱਪ ਰਹੇ। ਫਿਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿਣ ਲੱਗੇ, ਮਾਤਾ ਜੀ ਸਾਡਾ ਹੁਣ ਲਾਸਟ ਤੀਸਰਾ ਵਚਨ ਹੈ। ਤੇ ਫਿਰ ਮਾਤਾ ਜੀ ਬੋਲੇ, ਕਹਿਣ ਲੱਗੇ ਪੁੱਤਰ ਜੀ ਆਪ ਜੀ ਬਹੁਤ ਵੱਡੇ ਕਾਰਜ ਲਈ ਜਾ ਰਹੇ ਹੋ, ਪਰ ਮੈਂ ਜਿਸ ਚਿਹਰੇ ਨੂੰ ਹਿੰਦ ਦੀ ਰਾਖੀ ਵਾਸਤੇ ਭੇਜ ਰਹੀ ਹਾਂ, ਹੇ ਪੁੱਤਰ ਜੀ ਇਹ ਚਿਹਰਾ ਮੈਨੂੰ ਜ਼ਰੂਰ ਦਿਖਾਣਾ ਆ ਕੇ। ਮੈਂ ਜਦੋਂ ਸੁਣ ਰਿਹਾ ਸੀ ਨਾ ਇਤਿਹਾਸ, ਮੈਂ ਦੇਖੋ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਸੱਚੇ ਪਾਤਸ਼ਾਹ ਜਿਹੜੇ ਪੰਜ ਸਿੱਖ ਨਾਲ ਗਏ ਸੀ ਮਹਾਰਾਜ ਦੇ, ਉਹਨਾਂ ਵੱਲ ਦੇਖ ਕੇ ਮਹਾਰਾਜ ਕਹਿ ਰਹੇ ਆ, ਭਾਈ ਸਿੱਖੋ, ਮਾਤਾ ਜੀ ਦੇ ਵਚਨ ਜਿਹੜੇ ਆ ਉਹ ਅਟਲ ਹੋਣੇ ਚਾਹੀਦੇ ਆ। ਪਹਿਲਾਂ ਹੀ ਮਹਾਰਾਜ ਨੇ ਕਹਿ ਦਿੱਤਾ ਵੀ ਤੁਸੀਂ ਖਿਆਲ ਰੱਖਣਾ, ਮਾਤਾ ਜੀ ਨੇ ਕਿਹਾ ਵੀ ਸਾਡਾ ਸੀਸ ਜਿਹੜਾ ਸਾਡਾ ਸੀਸ ਹੈ, ਸਾਡੀ ਜਿਹੜੀ ਸੂਰਤ ਹੈ, ਮਾਤਾ ਜੀ ਦੁਬਾਰਾ ਦੇਖਣਾ ਚਾਹੁੰਦੇ ਹੈ। ਤਾਂ ਮਾਤ ਗੁਰੂ ਸਾਹਿਬ ਨੇ ਪਹਿਲਾਂ ਹੀ ਉਹਨਾਂ ਨੂੰ ਵਚਨ ਕਰ ਦਿੱਤਾ। ਤਾਂ ਤੁਸੀਂ ਦੇਖੋ, ਤੁਸੀਂ ਫਿਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਆਪਣੀ ਮਾਂ ਦਾ ਬਚਨ ਪਕਾਇਆ ਤੇ ਆਪਣਾ ਸੀਸ ਪਾਤਸ਼ਾਹ ਨੇ ਫਿਰ ਗੁਰਸਿੱਖ ਦੀ ਡਿਊਟੀ ਲਾ ਕੇ, ਦੇਖੋ ਵੱਡੀ ਬਹੁਤ ਵੱਡਾ ਬਹੁਤ ਵੱਡਾ ਕਾਰਜ ਆ, ਕਿਉਂਕਿ ਲੱਖਾਂ ਦੇ ਵਿੱਚ ਫੋਰਸ ਲੱਗੀ ਹੈ ਤੇ ਬਚ ਕੇ ਆਉਣਾ ਬੜਾ ਔਖਾ ਹੈ। ਪਰ ਗੁਰੂ ਸਤਿ ਸ਼੍ਰੀ ਅਕਾਲ, ਪਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਕਿਰਪਾ ਦੇ ਨਾਲ ਹੀ ਇਹ ਸਾਰਾ ਕੁਝ ਹੋਇਆ। ਇਹ ਪਿੰਡ ਧੰਨਤਾ ਦੇ ਯੋਗ ਹੈ। ਸੱਚੇ ਪਾਤਸ਼ਾਹ ਨੇ ਆਪਣੀ ਕਿਰਪਾ ਕਰਕੇ ਇਹਨਾਂ ਬੀਬੀਆਂ ਭਾਈਆਂ ਦੇ ਕੋਲੋਂ ਸਹਿਜ ਪਾਠ ਦੀ ਸੇਵਾ ਲਈ ਹੈ। ਗੁਰੂ ਤੇਗ ਬਹਾਦਰ ਸਾਹਿਬ ਕਿਰਪਾ ਕਰਨ, ਇਹ ਇਸੇ ਤਰ੍ਹਾਂ ਹੀ ਸੱਚੇ ਪਾਤਸ਼ਾਹ ਬਾਣੀ ਬਾਣੇ ਨਾਲ ਜੁੜ ਕੇ ਰਹਿਣ, ਤਾਂ ਜੋ ਆਪਣਾ, ਆਪਣੇ ਪਰਿਵਾਰ ਦਾ ਅਤੇ ਹੋਰ ਅੰਗੀਆਂ ਸੰਗੀਆਂ ਦਾ ਇਹ ਭਲਾ ਕਰ ਸਕਣ। ਸਾਧ ਸੰਗਤ ਜੀ, ਬਾਣੀ ਵਾਸਤੇ ਮੈਂ ਦੋ ਸ਼ਬਦ ਕਹਿਣੇ ਆ, ਕਿਉਂਕਿ ਬਾਣੀ ਆਪ ਜੀ ਨੇ ਚਲੋ ਪੜ੍ਹੀ ਹੈ, ਮਹਾਰਾਜ ਕਿਰਪਾ ਕਰਨ, ਪਰ ਬਾਣੀ ਨੂੰ ਸ਼ੁੱਧ ਕਰਕੇ ਪੜ੍ਹਨਾ ਇਹ ਮੇਰੇ ਦਸਮ ਪਾਤਸ਼ਾਹ ਦਾ ਹੁਕਮ ਹੈ।
ਵੀ ਬਾਣੀ ਨੂੰ ਸ਼ੁੱਧ ਕਰਕੇ ਪੜ੍ਹਨਾ, ਤੇ ਸ਼ੁੱਧ ਕਰਕੇ ਪੜ੍ਹਨ ਲਈ ਸੰਥਿਆ ਦੀ ਲੋੜ ਪੈਂਦੀ ਹੈ। ਆਪਾਂ ਸੰਸਾਰ ਦੇ ਵਿੱਚ ਕੋਈ ਵੀ ਕੰਮ ਸਿੱਖਦੇ ਹਾਂ, ਉਹ ਕੰਮ ਸਿੱਖਣ ਵਾਸਤੇ ਸਾਨੂੰ ਉਸਤਾਦ ਧਾਰਨੇ ਪੈਂਦਾ। ਫਿਰ ਜਦੋਂ ਅਸੀਂ ਕੰਮ ਸਿੱਖਦੇ ਹਾਂ, ਫਿਰ ਉਹ ਕੰਮ ਕਰਦੇ ਹਾਂ। ਸੋ ਬਾਣੀ ਵੀ ਆਪ ਜੀ ਦੇ ਮੇਰੀ ਬੇਨਤੀ ਹੈ, ਕਿਉਂਕਿ ਫਰਵਰੀ ਮਹੀਨੇ ਵਿੱਚ ਭੋਗ ਪੈ ਜਾਣਾ, ਫਰਵਰੀ ਮਹੀਨੇ ਦੁਆਰਾ ਸੰਥਿਆ ਸ਼ੁਰੂ ਹੋ ਜਾਣੀ ਹੈ। ਸੋ ਆਪ ਆਪ ਜਿਹੜੇ ਰਹਿ ਗਏ ਹੋ, ਆਪ ਆਪਣੇ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਹੋਰ ਵੀ ਤੁਹਾਡੇ ਰਿਸ਼ਤੇਦਾਰ, ਭੈਣ ਭਰਾ ਸਭ ਨੂੰ ਇਸ ਪਾਸੇ ਲਾਓ। ਬਾਣੀ ਤੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ। ਸਾਧ ਸੰਗਤ ਜੀ, ਸਿੱਖ ਵਾਸਤੇ ਬਾਣੀ। ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਨੰਦਪੁਰ ਸਾਹਿਬ ਸੱਚੇ ਪਾਤਸ਼ਾਹ ਬੈਠੇ ਹੈ। ਪਾਤਸ਼ਾਹ ਨੇ ਹੁਣ ਸਿੱਖਾਂ ਨੂੰ ਦੱਸਣਾ ਬਾਣੀ ਕੀ, ਬਾਣੀ 'ਚ ਕੀ ਸ਼ਕਤੀ ਹੈ, ਬਾਣੀ ਕੀ ਕੁਛ ਕਰ ਸਕਦੀ ਹੈ। ਤੇ ਨਾਰਦ ਮੁਨੀ ਗੁਰੂ ਸਾਹਿਬ ਦੇ ਕੋਲ ਆਇਆ, ਗੁਰੂ ਸਾਹਿਬ ਨੂੰ ਮੱਥਾ ਟੇਕ ਕੇ ਪੰਜ ਉਹਨੇ ਖੰਭ ਦਿੱਤੇ ਹੈ। ਖੰਭ ਦੇ ਕੇ ਮੱਥਾ ਟੇਕ ਕੇ ਉਹ ਅਲੋਪ ਹੋ ਗਿਆ। ਸਾਰੇ ਸਿੱਖ ਦੇਖ ਰਹੇ ਹੈ ਵੀ ਇਹ ਕੋਈ ਬਾਹਰੋਂ ਰੂਹ ਆਈ ਹੈ। ਪਾਤਸ਼ਾਹ ਨੂੰ ਪੁੱਛਦੇ ਆ, ਪਾਤਸ਼ਾਹ ਇਹ ਕੌਣ ਸੀ? ਦਸਮ ਪਾਤਸ਼ਾਹ ਕਹਿੰਦੇ ਇਹ ਭਾਈ ਨਾਰਦ ਮੁਨੀ ਸੀ। ਇਹ ਮਹਾਰਾਜ ਤੁਹਾਨੂੰ ਜਿਹੜੇ ਖੰਭ ਦੇ ਕੇ ਗਏ ਆ, ਇਹ ਕਾਹਦੇ ਖੰਭ ਹੈ? ਤੇ ਗੁਰੂ ਸਾਹਿਬ ਕਹਿੰਦੇ ਆ, ਮਹਾਰਾਜ ਕਹਿਣ ਲੱਗੇ ਭਾਈ ਇਹ ਹਮਾ ਪੰਛੂ ਹੈ, ਪੰਛੀ ਹੈ, ਜਿਹੜਾ ਆਕਾਸ਼ ਵਿੱਚ ਰਹਿੰਦਾ। ਧਿਆਨ ਨਾਲ ਸਮਝ ਲੈ, ਜਿਹੜਾ ਆਕਾਸ਼ ਵਿੱਚ ਰਹਿੰਦਾ, ਆਕਾਸ਼ ਵਿੱਚ ਹੀ ਆਂਡੇ ਦਿੰਦਾ, ਉਹਦੇ ਬੱਚੇ ਵੀ ਉੱਥੇ ਹੁੰਦੇ ਆ। ਉਹ ਥੱਲੇ ਇਸ ਧਰਤੀ ਦੇ ਵਿੱਚ ਨਹੀਂ ਹੈ, ਉਹ ਆਕਾਸ਼ 'ਚ ਹੀ ਆਂਡੇ ਦਿੰਦਾ, ਆਕਾਸ਼ ਵਿੱਚ ਹੀ ਰਹਿੰਦਾ। ਮਹਾਰਾਜ ਇਹਦੀ ਕੀ ਖੂਬੀ ਹੈ? ਗੁਰੂ ਸਾਹਿਬ ਕਹਿੰਦੇ ਸਿੱਖੋ ਹੁਣੇ ਤੁਹਾਨੂੰ ਅਸੀਂ ਦੱਸਦੇ ਹਾਂ। ਇੱਕ ਸਿੱਖ ਨੂੰ ਉਠਾਇਆ, ਕਹਿੰਦੇ ਗੁਰਸਿੱਖਾ ਸਾਡੇ ਪੰਜ ਤੀਰਾਂ ਦੇ ਨਾਲ ਪੰਜ ਖੰਭ ਬੰਨ੍ਹ ਦਿਓ। ਪੰਜ ਖੰਭ ਬੰਨ੍ਹ ਦਿੱਤੇ। ਪਾਤਸ਼ਾਹ ਨੇ ਇੱਕ ਇੱਕ ਤੀਰ ਚਲਾਇਆ, ਕਹਿਣ ਲੱਗੇ ਗੁਰਸਿੱਖੋ ਜੇ ਕੋਈ ਤੀਰ ਥੱਲੇ ਗਿਰੇ ਤੇ ਲੈ ਕੇ ਆਇਓ। ਪਰ ਸਾਰੇ ਦੇਖ ਰਹੇ ਆ, ਗੁਰੂ ਸਾਹਿਬ ਨੇ ਅਸਮਾਨ ਨੂੰ ਪੰਜ ਤੀਰ ਚਲਾਏ, ਪੰਜਾਂ ਚੋਂ ਇੱਕ ਤੀਰ ਵੀ ਵਾਪਸ ਨਹੀਂ ਆਇਆ। ਸਾਰੇ ਹੈਰਾਨ ਵੀ ਤੀਰ ਗਏ ਕਿੱਥੇ? ਕਹਿੰਦੇ ਪਾਤਸ਼ਾਹ ਇੱਕ ਵੀ ਤੀਰ ਥੱਲੇ ਨਹੀਂ ਆਇਆ। ਪਾਤਸ਼ਾਹ ਕਹਿਣ ਲੱਗੇ ਗੁਰਸਿੱਖੋ ਇਹ ਤੀਰ ਉਹ ਆਪਣੇ ਦੇਸ਼ 'ਚ ਲੈ ਗਿਆ। ਇਹ ਆਕਾਸ਼ 'ਚੋਂ ਆਇਆ ਸੀ, ਆਕਾਸ਼ 'ਚੋਂ ਖੰਭ ਆਏ ਸੀ, ਇਹ ਖੰਭ ਜਿਹੜੇ ਸੀ ਸਾਡੇ ਤੀਰਾਂ ਨੂੰ ਆਕਾਸ਼ ਵਿੱਚ ਲੈ ਗਏ। ਕਹਿੰਦੇ ਗੁਰਸਿੱਖੋ ਜਿਵੇਂ ਸਾਡੇ ਤੀਰਾਂ ਨੂੰ ਖੰਭ ਆਕਾਸ਼ ਵਿੱਚ ਲੈ ਗਏ ਆ, ਇਹ ਬਾਣੀ ਸੱਚਖੰਡ ਚੋਂ ਆਈ ਹੈ, ਤੁਹਾਨੂੰ ਸੱਚਖੰਡ ਚ ਲੈ ਜਾਏਗੀ।
ਹੁਣ ਆਪ ਜੀ ਨੇ ਰਾਗਮਾਲਾ ਪੜ੍ਹੀ ਹੈ। ਚਲੋ ਇਹ ਰਾਗਮਾਲਾ ਬਾਰੇ ਕਿਸ ਦਿਨ ਬਾਬਾ ਜੀ ਨੂੰ ਕਾਫੀ ਗਿਆਨ, ਵੈਸੇ ਇਹੋ ਜਿਹੀ ਗੱਲ ਨਹੀਂ ਹੈਗੀ, ਬੜੀ ਕਿਰਪਾ ਸੀ ਜਦੋਂ ਭੋਗ ਜਦੋਂ ਕੀਰਤਨ ਕਰ ਰਹੇ ਸੀ ਨਾ, ਪਰ ਮੈਂ ਦੇਖਿਆ ਸੰਗਤ ਕਿਤੇ ਕਾਹਲੀ ਨਾ ਪੈ ਜੇ। ਮੇਰਾ ਤਾਂ ਦਿਲ ਕਰ ਰਿਹਾ ਸੀ ਵੀ ਹੁਣ ਹੁਣ ਤਾਂ ਮਜ਼ਾ ਹੀ ਆ ਬਹੁਤ ਆਉਣ ਲੱਗਾ। ਕਿੰਨੀਆਂ ਰੂਹਾਂ, ਕਿੰਨਾ ਆਨੰਦ ਵਰਤ ਰਿਹਾ ਸੀ, ਇਹ ਦੱਸਣ ਯੋਗ ਨਹੀਂ, ਜੋ ਕਿਰਪਾ ਵਰਤ ਰਹੀ ਸੀ। ਜੇ ਦਸ ਮਿੰਟ ਹੋਰ ਕਿਤੇ ਕੀਰਤਨ ਹੁੰਦਾ, ਹੋ ਸਕਦਾ ਮੇਰਾ ਕੰਟਰੋਲ ਕਰਨਾ ਹੀ ਔਖਾ ਹੋ ਜਾਂਦਾ, ਇੰਨਾ ਆਨੰਦ। ਸਾਧ ਸੰਗਤ ਜੀ, ਤੁਸੀਂ ਪਾਠ ਕਾਹਦੇ ਵਾਸਤੇ ਕੀਤਾ? ਗੁਰੂ ਤੇਗ ਬਹਾਦਰ ਸਾਹਿਬ ਜੀ ਵਾਸਤੇ। ਖਿਆਲ ਰੱਖਣਾ, ਇੱਕ ਆਪਾਂ ਆਮ ਪਾਠ ਕਰਦੇ ਹਾਂ ਘਰ 'ਚ, ਉਹਦੀ ਗੱਲ ਹੋਰ ਹੁੰਦੀ ਹੈ। ਜਦੋਂ ਅਸੀਂ ਕਿਸੇ ਗੁਰੂ ਵਾਸਤੇ ਕਰਦੇ ਹਾਂ, ਕਿਸੇ ਭਗਤ ਵਾਸਤੇ ਕਰਦੇ ਹਾਂ, ਕਿਸੇ ਮਹਾਂਪੁਰਖ ਵਾਸਤੇ ਕਰਦੇ ਹਾਂ, ਉਦੋਂ ਗੱਲ ਕੁਝ ਹੋਰ ਹੁੰਦੀ। ਹੁਣ ਗੁਰੂ ਤੇਗ ਬਹਾਦਰ ਨੇ ਤੇ ਆਉਣਾ ਹੀ ਆਉਣਾ ਸੀ, ਤੇ ਮਹਾਰਾਜ ਦੇ ਨਾਲ ਸਿੰਘ ਸਿੰਘ ਸ਼ਹੀਦਾਂ ਨੇ ਵੀ ਆਉਣਾ, ਗੁਰੂ ਸਾਹਿਬ ਦੇ ਸਾਰੇ ਪਰਿਵਾਰ ਨੇ ਆਉਣਾ, ਭਗਤਾਂ ਨੇ ਆਉਣਾ, ਤੇ ਜਿਹੜੀਆਂ ਦੇਵੀ ਦੇਵਤੇ ਆ ਉਹਨਾਂ ਨੇ ਆਉਣਾ ਹੀ ਆਉਣਾ। ਇਸ ਕਰਕੇ ਇੰਨੀਆਂ ਜਿੱਥੇ ਰੂਹਾਂ ਆਉਣਗੀਆਂ, ਉੱਥੇ ਆਨੰਦ ਵਰਤੇਗਾ ਹੀ ਵਰਤੇਗਾ। ਤੇ ਭਾਈ ਸਾਹਿਬ ਕੀਰਤਨ ਕਰ ਬੜਾ ਹੀ ਆਨੰਦ ਆ ਰਿਹਾ ਸੀ, ਬਹੁਤ ਆਨੰਦ ਆ ਰਿਹਾ ਸੀ। ਸੋ ਜਦੋਂ ਤੁਸੀਂ ਰਾਗਮਾਲਾ ਪੜ੍ਹ ਰਹੇ ਸੀ, ਰਾਗਮਾਲਾ ਉਹ ਕੋਈ ਉੱਦਾਂ ਬਾਣੀ ਨਹੀਂ ਹੈ। ਰਾਗਮਾਲਾ ਦੇ ਵਿੱਚ ਰਾਗਾਂ ਦੇ ਨਾਂ ਆ, ਪੰਜ ਪੰਜ ਉਹਨਾਂ ਦੀ ਘਰ ਵਾਲੀਆਂ, ਅੱਠ ਅੱਠ ਉਹਨਾਂ ਦੇ ਪੁੱਤਰ ਹੈ। ਉਹ ਡਿਟੇਲ 'ਚ ਤੁਹਾਨੂੰ ਸਾਰਾ ਸਮਝਾਵਾਂਗੇ ਕਿਸੇ ਦਿਨ। ਹੁਣ ਤੁਸੀਂ ਦੇਖੋ, ਨਾਰਦ ਮੁਨੀ ਜਦੋਂ ਉਹਨਾਂ ਦੇ ਦੇਸ਼ ਵਿੱਚ ਪਹੁੰਚਿਆ ਤਾਂ ਜਿਹੜੇ ਰਾਗ ਰਾਗਣੀਆਂ ਇਕੱਠੇ ਹੋਏ, ਉਹਨਾਂ ਨੇ ਬੇਨਤੀ ਕੀਤੀ, ਇਹ ਨਾਰਦ ਜੀ, ਅਸੀਂ ਬੜੇ ਦੁਖੀ ਹਾਂ। ਕਹਿਣ ਲੱਗੇ, ਕਿਉਂ ਦੁਖੀ ਹੋ? ਕਹਿਣ ਲੱਗੇ, ਦੇਖੋ ਸਾਡੀ ਕਿਸੇ ਦੀ ਲੱਤ ਟੁੱਟੀ ਹੋਈ ਹੈ, ਕਿਸੇ ਦੀ ਬਾਂਹ ਟੁੱਟੀ ਹੋਈ ਹੈ, ਕਿਸੇ ਦਾ ਕੁਛ ਹੋਇਆ ਪਿਆ, ਸਾਡੇ ਜ਼ਖਮ ਹੋਏ ਪਏ ਆ। ਵੀ ਜਿਹੜੇ ਸੰਸਾਰ ਦੇ ਲੋਕ ਹੈ, ਇਹਨਾਂ ਨੂੰ ਇਹਨਾਂ ਨੂੰ ਰਾਗ ਵਿੱਦਿਆ ਆਂਦੀ ਨਹੀਂ, ਇਸ ਕਰਕੇ ਰਾਗ ਗਲਤ ਤਰੀਕੇ ਨਾਲ ਪੜ੍ਹਦੇ ਆ ਤੇ ਸਾਡੀ ਇਹ ਹਾਲਤ ਹੋ ਗਈ ਹੈ। ਧਿਆਨ ਨਾਲ ਸੁਣਨਾ ਸਾਧ ਸੰਗਤ ਜੀ। ਕਹਿਣ ਲੱਗੇ, ਹੁਣ ਦੱਸੋ ਅਸੀਂ ਕੀ ਕਰੀਏ, ਤੁਸੀਂ ਸਾਡੇ ਤੇ ਕੋਈ ਕਿਰਪਾ ਕਰ ਦਿਓ, ਸਾਨੂੰ ਠੀਕ ਕਰ ਦਿਓ। ਕਹਿੰਦੇ ਨਹੀਂ, ਇਹ ਮੇਰੇ ਵੱਸ ਦੀ ਗੱਲ ਨਹੀਂ। ਇਹ ਕਹਿੰਦੇ ਮੇਰੇ ਵੱਸ ਦੀ ਗੱਲ ਨਹੀਂ, ਤੁਸੀਂ ਇਦਾਂ ਕਰੋ, ਮਾਤ ਲੋਕ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਪ੍ਰਤੱਖ ਹਰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਇੱਕ ਗ੍ਰੰਥ ਲਿਖ ਰਹੇ ਹੈ। ਜੇ ਤੁਹਾਡਾ ਨਾਮ ਗ੍ਰੰਥ ਵਿੱਚ ਸ਼ਾਮਲ ਹੋ ਜੇ ਤਾਂ ਤੁਹਾਡਾ ਬਚਾਅ ਹੋ ਸਕਦਾ। ਤਾਂ ਜਦੋਂ ਉਹ ਰੂਹਾਂ ਆਈਆਂ ਗੁਰੂ ਅਰਜਨ ਦੇਵ ਮਹਾਰਾਜ ਦੇ ਕੋਲ, ਤੇ ਗੁਰੂ ਅਰਜਨ ਦੇਵ ਮਹਾਰਾਜ ਕਹਿਣ ਲੱਗੇ ਵੀ ਹੁਣ ਸੰਪੂਰਨਤਾ ਹੋ ਚੁੱਕੀ ਹੈ, ਕਿਉਂਕਿ ਸ਼ਲੋਕ ਮਹੱਲਾ ਪੰਜਵਾਂ ਜਿਹੜਾ ਆਪਾਂ ਪੜ੍ਹਦੇ, ਤੇਰਾ ਕੀਤਾ ਜਾਤੋ ਨਹੀਂ, ਉਹ ਸ਼ਬਦ ਪੂਰਾ ਹੋ ਚੁੱਕਾ। ਕਹਿੰਦੇ ਵੀ ਹੁਣ ਨਹੀਂ, ਪਰ ਦੇਖੋ ਕੁਦਰਤ ਦੀ ਇਹੋ ਜਿਹੀ ਦੇਣ, ਜਿਹੜਾ ਲਾਸਟ ਵਾਲਾ ਅੰਗ ਹੈ ਉਹ ਅਜੇ ਖਾਲੀ ਪਿਆ। ਇਹ ਪਾਤਸ਼ਾਹ ਦੇ ਸਾਰੇ ਇਹ ਉਹਦੀਆਂ ਉਹਦੇ ਚੋਜ ਹੈ, ਉਹਨੂੰ ਸਮਝਣਾ ਬਹੁਤ ਔਖਾ ਹੈ, ਸਾਡੇ ਵਾਸਤੇ ਦੀ ਗੱਲ ਨਹੀਂ। ਕੀ ਹੋਣਾ ਪਹਿਲਾਂ ਇੱਥੋਂ ਤੱਕ ਵੀ ਦੱਸਦੇ ਆ ਕਿ ਉਹ ਗ੍ਰੰਥ ਦੇ ਮੈਂ ਦਰਸ਼ਨ ਨਹੀਂ ਕੀਤੇ ਜਿਹੜੇ ਪਹਿਲਾਂ ਗੁਰੂ ਅਰਜਨ ਦੇਵ ਮਹਾਰਾਜ ਗੁਰੂ ਗ੍ਰੰਥ ਸਾਹਿਬ ਲਿਖਿਆ ਸੀ, ਉਹ ਕਰਤਾਰਪੁਰ ਸਾਹਿਬ ਹੈ। ਤੇ ਮੈਂ ਪੁੱਛਿਆ ਵੀ ਕਦੋਂ ਦਰਸ਼ਨ ਕਰਾਉਂਦੇ? ਕਹਿੰਦੇ ਜੀ ਜਦੋਂ ਦੁਸ਼ਹਿਰਾ ਹੁੰਦਾ ਉਦੋਂ ਦਰਸ਼ਨ ਕਰਾਏ ਜਾਂਦੇ ਆ। ਕਈਆਂ ਨੇ ਇਹ ਦੱਸਿਆ ਵੀ ਉਸ ਗ੍ਰੰਥ ਵਿੱਚ ਕੁਝ ਜਿਹੜੇ ਅੰਗ ਗੁਰੂ ਮਹਾਰਾਜ ਨੇ ਨਹੀਂ ਸੀ ਲਿਖੇ, ਪਰ ਬਾਕੀ ਦਾਤਾ ਜਾਣਦਾ ਸੱਚ ਹੈ ਝੂਠ ਹੈ, ਵੀ ਗੁਰੂ ਤੇਗ ਬਹਾਦਰ ਦੀ ਬਾਣੀ ਵਾਸਤੇ ਅੰਗ ਛੱਡ ਦਿੱਤੇ ਸੀ। ਕਿਸੇ ਨੇ ਮੈਨੂੰ ਇਹ ਦੱਸਿਆ। ਚਲੋ ਆਪਾਂ ਦਰਸ਼ਨ ਨਹੀਂ ਕੀਤੇ, ਇਸ ਕਰਕੇ ਆਪਾਂ ਜ਼ਿਆਦਾ ਨਹੀਂ ਕਹਿ ਸਕਦੇ। ਪਰ ਦੇਖੋ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਨੂੰ ਬੇਨਤੀ ਕੀਤੀ ਉਹਨਾਂ ਨੇ, ਤਾਂ ਗੁਰੂ ਸਾਹਿਬ ਕਹਿਣ ਲੱਗੇ ਭਾਈ ਹੁਣ ਸੰਪੂਰਨਤਾ ਹੋ ਚੁੱਕੀ ਹੈ। ਕਹਿਣ ਲੱਗੇ ਪਾਤਸ਼ਾਹ ਸਾਡੀ ਹਾਲਤ ਦੇਖੋ, ਸਾਡਾ ਬਹੁਤ ਬੁਰਾ ਹਾਲ ਹੈ, ਅਸੀਂ ਬਹੁਤ ਦੁਖੀ ਹਾਂ, ਸਾਡੇ ਬੱਚਿਆਂ ਤੇ ਤਰਸ ਖਾਓ ਮਹਾਰਾਜ, ਕਿਰਪਾ ਕਰੋ। ਤੇ ਦੀਨ ਦਿਆਲ ਕਹਿਣ ਲੱਗੇ ਠੀਕ ਹੈ। ਕਹਿੰਦੇ ਭਾਈ ਗੁਰਦਾਸ ਜੀ ਨੂੰ ਕਹਿਣ ਲੱਗੇ, ਭਾਈ ਗੁਰਦਾਸ ਜੀ ਇੱਦਾਂ ਕਰੋ, ਇਹਨਾਂ ਦੀ ਇਹਨਾਂ ਦੇ ਨਾਮ ਸਾਰੇ ਲਿਖ ਲਓ। ਇਹਨਾਂ ਦੇ ਨਾਮ ਜਿਹੜੇ ਲਿਖ ਕੇ ਸਾਰੇ ਦੇ ਸਾਰੇ ਜਿਹੜਾ ਲਾਸਟ ਅੰਗ ਖਾਲੀ ਪਿਆ ਨਾ, ਉਹਦੇ ਉੱਤੇ ਇਹਨਾਂ ਦੇ ਸਾਰੇ ਦੇ ਨਾਂ ਲਿਖ ਦਿਓ। ਉਹ ਰਾਗਮਾਲਾ, ਉਹ ਸਾਰੀ ਰਾਗਮਾਲਾ ਉਹਨਾਂ ਦੇ ਨਾਂ, ਉਹਨਾਂ ਦੇ ਉਹਨਾਂ ਦੀ ਘਰ ਵਾਲੀਆਂ ਦੇ ਨਾਂ। ਜੇ ਤੁਸੀਂ ਮੈਂ ਤੁਹਾਨੂੰ ਬਾਬਾ ਜੀ ਨੂੰ ਕਿਸੇ ਬਾਬਾ ਜੀ ਕਿਸੇ ਦਿਨ ਸੁਣਾ ਵੀ ਦਿਓ, ਉਹਨਾਂ ਨੂੰ ਦੱਸ ਦਿਓ, ਇਹ ਬੜੀ ਵੱਡੀ ਗੱਲ ਹੈ। ਪੰਜ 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 ਉਹਨਾਂ ਦੀ ਘਰ ਵਾਲੀਆਂ, ਇੱਕ ਰਾਗ ਦੀਆਂ ਪੰਜ ਘਰ ਵਾਲੀਆਂ, ਅੱਠ ਅੱਠ ਉਹਨਾਂ ਦੇ ਪੁੱਤਰ। ਇਹੋ ਕੁਛ ਡਿਟੇਲ ਲਿਖੀ ਹੋਈ ਉਹਦੇ ਵਿੱਚ। ਉਹ ਡਿਟੇਲ ਜਿਹੜੀ ਹੈਗੀ ਆ ਗੁਰੂ ਸਾਹਿਬ ਨੇ ਜਦੋਂ ਭਾਈ ਗੁਰਦਾਸ ਜੀ ਨੇ ਵਿੱਚ ਲਿਖੀ ਨਾ, ਇਹ ਦੇਖੋ ਬਾਣੀ 'ਚ ਕਿੰਨੀ ਸ਼ਕਤੀ ਹੈ ਸਾਧ ਸੰਗਤ, ਜਦੋਂ ਜਦੋਂ ਦਰਜ ਕੀਤੀ ਨਾਲ ਦੇ ਨਾਲ ਦੀ ਉਹਨਾਂ ਦੇ ਅੰਗ ਪੈਰ ਜੋ ਖਰਾਬ ਸੀ ਸਾਰੇ ਠੀਕ ਹੋ ਗਏ। ਇਹ ਬਾਣੀ ਦੀ ਸ਼ਕਤੀ ਹੈ। ਐਵੇਂ ਨਹੀਂ ਗੁਰੂ ਸਾਹਿਬ ਨੇ ਕਿਹਾ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ, ਜਿਨ ਕੋ ਨਦਰ ਕਰਮ ਹੋਵੈ ਹਿਰਦੈ ਤਿਨਾ ਸਮਾਣੀ, ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰੰਗ ਪਾਣੀ, ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਹੁਣ ਝੂਠੀ ਬਾਣੀ ਵੀ ਹੈਗੀ ਹੈ, ਖਿਆਲ ਰੱਖਣਾ, ਜਿਹੜੇ ਹੈ ਹੀ ਝੂਠੇ ਉਹਨਾਂ ਦੀ ਬਾਣੀ ਵੀ ਝੂਠੀ। ਸਤਿਗੁਰੂ ਬਾਝੋਂ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ, ਕਹਿੰਦੇ ਕੱਚੇ ਸੁਣਦੇ ਕੱਚੇ, ਕੱਚੀ ਆਖ ਵਖਾਣੀ। ਖਿਆਲ ਰੱਖਣਾ, ਸਾਡਾ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਸਾਡੇ ਗੁਰੂ ਨੂੰ ਗੁਰਗੱਦੀ ਦਿੱਤੀ ਹੈ।
ਐਵੇਂ ਨਹੀਂ ਕਿਤੇ ਭਟਕਣਾ। ਮੇਰੀ ਜ਼ਰੂਰੀ ਬੇਨਤੀ ਤੁਹਾਡੇ ਚਰਨਾਂ 'ਚ, ਮੈਂ ਪਿੰਡ ਵੀ ਆਪਣੇ ਉੱਥੇ ਬੇਨਤੀ ਇਹੋ ਕਰਦਾ, ਜਿੱਥੇ ਵੀ ਜਾ ਕੇ ਬੇਨਤੀ ਕਰਦਾ ਵੀ ਭਾਈ ਪਖੰਡ ਇਹ ਕਲਯੁੱਗ ਦਾ ਪਹਿਰਾ, ਇੱਥੇ ਬਹੁਤ ਕੁਝ ਚੱਲ ਰਿਹਾ। ਐਵੇਂ ਨਾ ਕਿਤੇ ਐਰੇ ਗੈਰੇ ਨੂੰ ਗੁਰੂ ਧਾਰਨ ਕਰ ਲਿਓ, ਬਾਅਦ 'ਚ ਤੁਸੀਂ ਪਛਤਾਓਗੇ। ਕਿਉਂ? ਗੁਰੂ ਗੋਬਿੰਦ ਸਿੰਘ ਜੀ ਦਾ ਹੁਕਮ ਹੈ, ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਤੇ ਜਿਹੜਾ ਹੁਕਮ ਹੁੰਦਾ ਉਹ ਮੰਨਣ ਵਾਸਤੇ ਹੁੰਦਾ, ਬੇਨਤੀ ਨਾਮਾ ਨਹੀਂ, ਹੁਕਮ ਹੈ ਗੁਰੂ ਸਾਹਿਬ ਦਾ। ਸੋ ਆਪਾਂ ਸਾਰਿਆਂ ਨੇ ਮੰਨਣਾ ਤੇ ਗੁਰੂ ਸਾਹਿਬ ਦੇ ਹੁਕਮ ਨੂੰ ਮੰਨ ਕੇ ਤੇ ਆਪਾਂ ਗੁਰੂ ਵਾਲੇ ਹੋਣਾ। ਤੀਸਰੇ ਪਾਤਸ਼ਾਹ ਨੇ ਕਿਹਾ, ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਏ। ਚੌਥੇ ਪਾਤਸ਼ਾਹ ਮਹਾਰਾਜ ਕਹਿੰਦੇ ਆ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹਿ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਹੋਰ ਆਪਾਂ ਕਿਹਦੇ ਕੋਲ ਪੁੱਛਣਾ? ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਆ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਦਸਮ ਪਾਤਸ਼ਾਹ ਨੇ ਕਹਿਤਾ, ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਸੋ ਸਾਰੇ ਗੁਰੂ ਸਾਨੂੰ ਕਹਿ ਰਹੇ ਆ, ਜਦੋਂ ਗੁਰੂ ਗ੍ਰੰਥ ਸਾਹਿਬ ਅੱਜ ਉਦੋਂ ਪੋਥੀ ਸਾਹਿਬ, ਪੋਥੀ ਪਰਮੇਸ਼ਰ ਕਾ ਥਾਨ, ਜਦੋਂ ਪ੍ਰਕਾਸ਼ ਹੋਇਆ ਹਰਿਮੰਦਰ ਸਾਹਿਬ, ਸਾਧ ਸੰਗਤ ਜੀ, ਗੁਰੂ ਅਰਜਨ ਦੇਵ ਮਹਾਰਾਜ ਨੇ ਆਪਣਾ ਥੱਲੇ ਆਪਣਾ ਬਿਸਤਰਾ ਲਵਾ ਲਿਆ ਸੀ ਮਹਾਰਾਜ ਨੇ। ਤੁਸੀਂ ਹੁਣ ਵੀ ਜਦੋਂ ਜਾਂਦੇ ਹੋ ਆਪਣਾ ਅਕਾਲ ਤਖਤ ਸਾਹਿਬ ਤੇ ਕੋਠਾ ਸਾਹਿਬ ਕਿਹਾ ਜਾਂਦਾ ਉਸ ਵੇਲੇ, ਅਜੇ ਵੀ ਗੁਰੂ ਅਰਜਨ ਦੇਵ ਮਹਾਰਾਜ ਦੀ ਚਾਦਰ ਉੱਤੇ ਵਿਛੀ ਹੋਈ ਹੈ। ਤੇ ਇਤਿਹਾਸ ਦੱਸਦਾ ਉਸ ਤੋਂ ਬਾਅਦ ਗੁਰੂ ਸਾਹਿਬ ਘਰ ਸੌਣ ਵਾਸਤੇ ਨਹੀਂ ਗਏ, ਉੱਥੇ ਹੀ ਸੌਂਦੇ ਸੀ ਥੱਲੇ, ਵੀ ਇਹ ਮੇਰੇ ਤੋਂ ਵੱਡਾ ਹੈ, ਆਪ ਚੌਰ ਸਾਹਿਬ ਕੀਤੀ ਹੈ ਵੀ ਮੇਰੇ ਤੋਂ ਵੱਡਾ ਹੈ। ਸੋ ਸਾਧ ਸੰਗਤ ਜੀ, ਮੇਰੀ ਬੇਨਤੀ ਹੈ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਛੱਡ ਕੇ ਕਿਸੇ ਹੋਰ ਪਾਸੇ ਨਹੀਂ ਜਾਣਾ। ਤੁਸੀਂ ਤਾਂ ਚਲੋ ਗੁਰਸਿੱਖਾਂ ਦੇ ਘਰਾਂ ਵਿੱਚ ਤੁਹਾਡੇ ਜਨਮ ਹੋਏ ਆ, ਮੈਂ ਤੇ ਹਿੰਦੂ ਫੈਮਿਲੀ ਚੋਂ ਜਨਮ ਲਿਆ, ਮੈਂ ਤਾਂ ਕਲੀਨ ਸ਼ੇਪ ਹੁੰਦਾ ਸੀ, ਦੋ ਹਜ਼ਾਰ ਚਾਰ 'ਚ ਮੇਰੇ ਤੇ ਕਿਰਪਾ ਹੋਈ ਹੈ। ਪਰ ਮੈਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਬਹੁਤ ਵਿਸ਼ਵਾਸ ਹੈ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਮੈਨੂੰ ਪਟਿਆਲੇ ਤੋਂ ਜਾਣ ਨਹੀਂ ਦਿੱਤਾ। ਪਾਤਸ਼ਾਹ ਨੇ ਉੱਥੇ ਰੱਖ ਕੇ ਬੜੀਆਂ ਦਾਤਾਂ ਬਖਸ਼ੀਆਂ, ਗੁਰਸਿੱਖੀ ਦੇਤੀ ਪਾਤਸ਼ਾਹ ਨੇ। ਸਾਡੇ ਖਾਨਦਾਨ 'ਚ ਕੋਈ ਸਿੱਖ ਹੀ ਨਹੀਂ ਹੈ, ਸਾਰੇ ਸਿੱਖ ਨੂੰ ਗੁਰਸਿੱਖੀ ਦਿੱਤੀ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਆਪਾਂ ਦੇਣ ਨਹੀਂ ਦੇ ਸਕਦੇ। ਉਹ ਬੜਾ ਦਿਆਲੂ ਹੈ, ਬੜਾ ਕਿਰਪਾਲੂ ਹੈ। ਸੋ ਮੇਰੀ ਬੇਨਤੀ ਹੈ, ਆਪਾਂ ਸਾਰਿਆਂ ਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗਣਾ। ਜਿਨ੍ਹਾਂ ਨੇ ਸੰਥਿਆ ਨਹੀਂ ਲਈ, ਜ਼ਰੂਰੀ ਬੇਨਤੀ ਹੈ, ਉਹ ਸੰਥਿਆ ਜ਼ਰੂਰ ਲਓ। ਸੰਥਿਆ ਬਹੁਤ ਜ਼ਰੂਰੀ ਹੈ। ਜੇ ਆਪਾਂ ਬਾਣੀ ਨੂੰ ਗਲਤ ਪੜ੍ਹਾਂਗੇ ਤਾਂ ਉਹ ਵੀ ਠੀਕ ਨਹੀਂ, ਬਾਣੀ ਨੂੰ ਸ਼ੁੱਧ ਕਰਕੇ ਕਰਨਾ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬਾਬਾ ਗੁਰਦੀਪ ਸਿੰਘ ਜੀ ਹਰੇਕ ਵਾਰੀ ਕਦੀ ਵੀ ਉਹਨਾਂ ਨਾ ਨਹੀਂ ਕੀਤੀ। ਮੈਂ ਪਹਿਲਾਂ ਹੀ ਬੇਨਤੀ ਕਰਦੀ, ਮੈਂ ਬਾਬਾ ਜੀ ਉਸ ਦਿਨ ਕੋਈ ਪ੍ਰੋਗਰਾਮ ਨਾ ਰੱਖਿਓ, ਆਪ ਜੀ ਨੇ ਜ਼ਰੂਰ ਜਾਣਾ। ਸੋ ਉਹ ਵੀ ਨਾਲ ਆਏ ਆ। ਇੱਥੇ ਪ੍ਰਧਾਨ ਸਾਹਿਬ ਗੁਰਦੁਆਰਾ ਸਾਹਿਬ ਦੇ, ਕਮੇਟੀ ਸਾਰੀ, ਮੈਂ ਦੇਖਿਆ ਬੜਾ ਬੜਾ ਇਹਨਾਂ ਤੇ ਕਿਰਪਾ ਸੱਚੇ ਪਾਤਸ਼ਾਹ ਦੀ, ਕਿਸੇ ਪ੍ਰਕਾਰ ਦੀ ਕਿਸੇ ਵਿੱਚ ਵੀ ਮੈਂ ਕੋਈ ਗੱਲ ਨਹੀਂ ਦੇਖੀ ਹੈਗੀ। ਆ ਭਾਈ ਸਾਹਿਬ ਕੀਰਤਨ ਕਰ ਰਹੇ, ਦੇਖੋ ਕਿੰਨਾ ਆਨੰਦਮਈ ਕੀਰਤਨ ਕਰਦੇ ਆ। ਸਗੋਂ ਤੁਹਾਡਾ ਪਿੰਡ ਤੇ ਬਹੁਤ ਵੱਡਾ, ਮੈਂ ਤਾਂ ਸੋਚਿਆ ਸੀ ਵੀ ਇੱਥੇ ਟੈਂਟ ਲਾਣੇ ਪੈਣਾ, ਵੀ ਐਡਾ ਵੱਡਾ ਪਿੰਡ ਵੀ ਇੰਨੀ ਸੰਗਤ ਹੋਏਗੀ। ਪਰ ਬੇਨਤੀ ਹੈ, ਗੁਰੂ ਸਾਹਿਬ ਕਿਰਪਾ ਕਰਨ ਸੱਚੇ ਪਾਤਸ਼ਾਹ ਵੀ ਮਹਾਰਾਜ ਕਿਰਪਾ ਕਰਨ ਵੀ ਵੱਧ ਤੋਂ ਵੱਧ ਜੇ ਤੁਸੀਂ ਪਾਠ ਸਿੱਖੋਗੇ ਨਾ, ਐਟੋਮੈਟਿਕ ਵਾਧਾ ਹੋਵੇਗਾ, ਸੰਗਤ ਵੱਧ ਤੋਂ ਵੱਧ ਜੁੜੇਗੀ। ਸੋ ਬੜੇ ਪਿਆਰ ਵਾਲੀਆਂ ਰੂਹਾਂ, ਸੱਚੇ ਪਾਤਸ਼ਾਹ ਕਿਰਪਾ ਕਰਨ। ਆ ਮਲੂਕ ਸਿੰਘ ਭਾਈ ਸਾਹਿਬ ਦੇਖੋ, ਇਹਨਾਂ ਵਿਚਾਰੇ ਕਿਹੜੀ ਕੋਈ ਤਨਖਾਹ ਲੈ ਰਹੇ ਆ। ਮੈਂ ਦੇਖਿਆ ਭੱਜੇ ਹੀ ਕਿਤੇ ਜਾ ਕੇ ਮੈਨੂੰ ਫੋਨ ਕਰ ਰਹੇ ਆ, ਕਿਤੇ ਜਾ ਕੇ ਫੋਨ ਕਰ ਰਹੇ ਆ, ਵੀਰ ਜੀ ਆ ਇਹਨਾਂ ਦਾ ਨਾਮ ਹੀ ਲਿਖ ਲਓ, ਵੀਰ ਜੀ ਇਹਨਾਂ ਦਾ ਨਾਮ ਹੀ ਲਿਖ ਲਓ। ਸਾਧ ਸੰਗਤ ਜੀ, ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਨਿਸ਼ਕਾਮ ਸੇਵਾ ਕਰਨੀ ਬੜੀ ਵੱਡੀ ਗੱਲ ਹੈ, ਗੁਰੂ ਸਾਹਿਬ ਦੀ ਇਹ ਕਿਰਪਾ ਹੈ, ਰਹਿਮਤ, ਤਾਂ ਇਹ ਸੇਵਾ ਕਰ ਰਹੇ ਆ। ਸੋ ਆਪਾਂ ਇਹਨਾਂ ਦਾ ਸਾਥ ਦੇਣਾ, ਕਿਉਂਕਿ ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਵੀਰ ਜੀ ਇਸ ਇਲਾਕੇ ਦੇ ਤੁਸੀਂ ਨਾ ਹੁਣ ਤੁਸੀਂ ਇਸ ਇਲਾਕੇ ਦੇ ਪ੍ਰਧਾਨ ਹੋ ਬਸ, ਇਹ ਹੁਣ ਇਲਾਕਾ ਤੁਸੀਂ ਸਾਂਭਣਾ ਬਸ, ਕਿਉਂਕਿ ਹਰੇਕ ਬੰਦਾ ਮੇਰੇ ਕੋਲ ਇੰਨੀ ਦੌੜ ਨਹੀਂ, ਕਿਉਂਕਿ ਨੌਕਰੀ ਵੀ ਕਰਦਾ ਤੇ ਨੌਕਰੀ ਦੇ ਨਾਲ ਨਾਲ ਸੇਵਾ ਵੀ ਕਰਦਾ। ਇਸ ਕਰਕੇ ਗੁਰੂ ਸਾਹਿਬ ਸੇਵਾ ਗੁਰੂ ਸਾਹਿਬ ਕਰਵਾ ਰਹੇ ਹੈ ਤਾਂ ਹੋ ਰਹੀ ਹੈ, ਜੇ ਗੁਰੂ ਸਾਹਿਬ ਸੇਵਾ ਨਾ ਲੈਣ ਨਹੀਂ ਹੋ ਸਕਦੀ। ਇਹ ਸਾਰੀ ਕਿਰਪਾ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹੈ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਬਾਣੀ ਨਾਲ ਜੁੜੋ, ਬਾਣੀ ਬਾਣੀ ਦੇ ਧਾਰਨੇ ਬਣੀਏ। ਬੁਲਾਓ ਸਾਰੇ ਗੱਜ ਵੱਜ ਕੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।